ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਇੱਕ ਅੱਠ ਸੱਤ। ਸੋ ਅੱਜ ਦੀ ਵੀਡੀਓ ਵਿੱਚ ਤਿੰਨ ਵਹਿੜਾਂ ਦਿਖਾਵਾਂਗੇ ਸੂਈਆਂ ਸਵਾਈਆਂ, ਡਿਟੇਲ ਵੀਰ ਤੋਂ ਪੁੱਛਦੇ ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਂ ਸੰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਹੈਗਾ ਨੜਿੰਨਵੇਂ ਛੇ ਸੌ ਪਚਾਸੀ ਤੀਹ ਦੋ ਸੌ ਤਰਵੰਜਾ।
ਤਿੰਨ ਵਹਿੜਾਂ ਤਿੰਨੇ ਤਾਜ਼ੀਆਂ ਸੂਈਆਂ ਵੀਆਂ।
ਤਿੰਨੇ ਤਾਜ਼ੀਆਂ ਸੂਈਆਂ ਨੇ।
ਜੀ ਪਹਿਲਾ ਨੰਬਰ ਆਪਾਂ ਕਾਲੀ ਵਹਿੜ ਦੇਖਦੇ, ਕਿਹੜਾ ਸੂਆ ਸੂਈ ਹੈ ਜੀ?
ਦੂਜਾ ਸੂਆ ਵੀਰੇ,
ਕਿਆ ਸੂਈ ਕਦੋਂ ਹੈ?
ਸੂਈ ਇਹ ਪਰਸੋਂ ਦੀ ਸੂਈ ਹੋਈ ਹੈ, ਮਗਰ ਬੱਚਾ ਇਹਦੇ।
ਬੱਚਾ ਕੀ ਹੈ? ਲਾਲ ਬੱਚਾ ਆ ਗਿਆ।
ਹਾਂਜੀ, ਦੂਜਾ ਸੂਆ, ਛੇ ਦੰਦ ਆ ਜੀ।
ਸੂਆ ਸੂਈ ਹੈ ਦੂਜਾ ਸੂਆ, ਛੇ ਦੰਦ। ਦੁੱਧ ਕਿੰਨਾ ਕੁ ਹਾਜ਼ਰ ਆ?
ਦੁੱਧ ਬਾਈ ਬੋਲਾ ਹੋਊਗਾ ਨਾ ਥੱਲੇ ਸੋਲਾਂ ਸਤਾਰਾਂ ਕਿਲੋ ਹੁਣ।
ਚੋਣ ਚਵਾ ਦੇ ਓਕੇ ਆ?
ਆਪਾਂ ਧਾਰਾ ਮਾਰ ਕੇ ਦਿਖਾਵਾਂਗੇ ਬਈ ਯਾਰ ਵੀਡੀਓ ਤੇ।
ਪਹਿਲਾਂ ਧਾਰਾ ਹੀ ਮਾਰ ਦੇ ਫਿਰ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤਾਂ, ਪੂਰਾ ਸਾਫ ਸੁਥਰਾ ਮੋਟਾ ਮੋਟਾ ਚੋਣਾ ਜਮਾ ਚੀਚੀ ਵਰਗਾ। ਤੇ ਫਿਰ ਮਗਰ ਰਸਨਾ ਜੀ ਮਾਰ ਦਿਓ।
ਚਵਾਈ ਨਹੀਂ ਆਪਾਂ ਵੀਰੇ ਮਾੜੀ ਲੈਂਦੇ ਗਾਂ ਦੀ, ਚਵਾਈ ਦਾ ਵੀਰੇ ਇੱਕ ਨੰਬਰ ਜਮਾ।
ਚੋਣ ਚਵਾ ਦੀ ਇੱਕ ਨੰਬਰ ਹਨਾ।
ਥੋੜੀ ਤਾਜ਼ੀ ਸੂਈ ਹੈ ਨਾ, ਉਹਦੇ ਕਰਕੇ ਉਹ ਕਹਿੰਦੇ ਨਿਆਣਾ ਅਸੀਂ ਪਾਇਆ ਨਹੀਂ ਕਦੇ।
ਠੀਕ ਹੈ।
ਆਪਾਂ ਨਿਆਣਾ ਪਾ ਕੇ ਕਈ ਵਾਰ ਦੇਖ
ਸੋ ਦੇਖੋ ਚੋਣ ਚਵਾ ਦੀ ਇੱਕ ਨੰਬਰ ਆ, ਧਾਰ ਕੋਈ ਪੂਰ ਸਰਲਾ ਨਹੀਂ। ਤੇ ਬਾਕੀ ਲੇਵਾ ਬਹੁਤ ਸੋਹਣਾ, ਪਸਮਾ ਬਹੁਤ ਸੋਹਣਾ ਕੱਢਿਆ ਹਨਾ।
ਲੇਵੇ ਦੇ ਨਾੜਾਂ ਦੇਖ ਵੀਰੇ, ਇੱਧਰ ਦੀ ਕੋਲੇ ਬਹਿ ਕੇ ਲੇਵੇ ਦੇ ਨਾੜਾਂ ਦਿਖਾ ਦੇ।
ਬਸ ਠੀਕ ਆ ਵੀਰੇ, ਓਕੇ, ਚੱਕ ਲਾ ਬਾਲਟੀ।
ਚੋਦੇ ਚੋਦੇ ਕੋਈ ਚੱਕਰ ਨਹੀਂ ਵੀਰੇ ਯਾਰ, ਚੋਦੇ ਚੋਦੇ ਕੋਈ ਚੱਕਰ ਨਹੀਂ। ਆਪਾਂ ਚਵਾਈ ਕੱਲ ਆਪਾਂ ਵੀਡੀਓ ਪਾ ਕੇ ਗਿਆ, ਆਪਣੀ ਪੰਜ ਮਿੰਟ ਚ ਮਾਲ ਵਿਕ ਗਿਆ ਸਾਰਾ।
ਉਹ ਸ਼ਾਰਟ ਦੀ ਵਗੀ ਹੈ।
ਹਾਂ, ਨਾਲ ਦੀ ਨਾਲ ਵੀਰੇ ਆਪਾਂ ਚਵਾਈ ਦੀ ਮਾੜੀ ਗਾਂ ਨਹੀਂ ਲੈਂਦੇ ਯਾਰ, ਵੀ ਅਗਲੇ ਨੇ ਯਾਰ ਘਰੇ ਚੋਣ ਨੂੰ ਗਾਂ ਲੈਣੀ ਆ। ਦੁੱਧ ਦੇਊਗੀ ਬਾਈ, ਬਾਹਲਾ ਨਹੀਂ ਕਹਿੰਦਾ, ਪੱਚੀ ਛੱਬੀ ਕਿਲੋ ਦੁੱਧ ਦੇਊਗੀ।
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਬਾਈ ਯਾਰ ਆਪਾਂ ਵੀਡੀਓ 'ਚ ਮੁੱਲ ਕਰਾਂਗੇ, ਮੁੱਲ ਕਰ ਦੇਣਾ ਨੱਬੇ ਹਜ਼ਾਰ ਰੁਪਏ, ਦੋ ਹਜ਼ਾਰ ਛੋੜ ਅਠਾਸੀ ਹਜ਼ਾਰ ਦੀ ਬੈਠ ਦੇ ਦਾਂਗੇ।
ਅਠਾਸੀ ਹਜ਼ਾਰ ਦੀ, ਦੂਜਾ ਸੂਆ,
ਦੂਜਾ ਸੂਆ, ਜਾਣ ਜੂਣ ਕੱਦ ਬੈੱਡ ਬਾਕੀ ਤੋੜ ਕੇ ਦੇਖੋ ਨਾ ਤੂੰ ਮੱਚ ਸਤਾਰਾਂ ਅਠਾਰਾਂ ਕਿਲੋ ਬੋਲਾ ਹੋਊ ਬਾਈ ਹੁਣ ਇਹਦੇ ਥੱਲੇ।
ਦੁੱਧ ਪੱਚੀ ਕਿਲੋ ਮੰਨ ਕੇ ਲੈ ਲੇ ਬੰਦਾ ਹਨਾ। ਠੀਕ ਹੈ।
ਲੇਵਾ ਅੱਗੇ ਪਿੱਛੇ ਦਾ ਜਮਾ, ਲੇਵੇ ਤੇ ਨਾੜਾ ਨੂੜਾ ਦੇਖ ਇੱਧਰ, ਹਾਲੇ ਤਾਂ ਦੁੱਧ ਤੇ ਆਉਣਾ, ਜਿੱਦੇ ਬੱਸੀ ਦੁੱਧ ਤੇ ਆ ਗਈ ਉਦੋਂ ਤਾਂ ਕੁਝ ਹੋਰ ਹੀ ਲੱਗੂ ਇਹ।
ਸੋ ਦੇਖੋ ਨਾੜਾ ਵਗੈਰਾ ਦੇਖੋ, ਮਿਲਕ ਵੇਨਸ ਵਗੈਰਾ, ਬਾਕੀ ਚੋਣ ਪਸਮਾ ਦੀ ਇੱਕ ਨੰਬਰ ਬਾ ਓਕੇ, ਕੋਈ ਗੱਲ ਨਹੀਂ, ਚੋ ਤੋੜ ਦੇ।
ਹਾਂ, ਤੋਰੀ ਮਾੜੀ ਜੀ।
ਸੋ ਵੀਰੋ ਕੋਈ ਔਲ ਸੌਲ ਨਹੀਂ ਕਰਦੀ, ਕੋਈ ਹੋਰ ਨਹੀਂ, ਇਹ ਖੜੀ ਗਾਲਾ ਕਰਦੀ ਹੈ ਜਮਾ ਹਨਾ।
ਨਾ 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 ਵੀਰੇ ਆਪਾਂ ਚਵਾ ਹਾਂ ਗਾਲਾ ਇਹਨੂੰ ਐ ਨਹੀਂ ਪਤਾ ਮੈਂ ਸੂਈਆਂ ਕਿ ਨਾ, ਦੇਖ ਲੈ ਤੂੰ ਆਪ ਹੀ ਦੇਖ ਲੈ।
ਠੀਕ ਹੈ, ਕੋਈ ਲੱਤ ਸਾੜ ਵਾਲਾ ਕੰਮ ਹੀ ਨਹੀਂ ਹਨਾ।
ਹਾਂ ਨਹੀਂ ਗਾਣੇ ਸੂਕੇ ਵਾਲਾ ਫਿੱਕੀਆਂ ਪੈਂਦੀਆਂ ਨਾ, ਇਹਨੂੰ ਕੋਈ ਪਤਾ ਨਹੀਂ ਹੈਗਾ ਨਾ। ਥਾਣ ਦੇਖ ਤੂੰ।
ਸੋ ਵੀਰੋ ਦੇਖੋ ਦੋ ਬੰਦੇ ਬਹਿ ਕੇ ਚੋਂਦੇ ਆ ਜਮਾ ਹਨਾ।
ਹਾਂ, ਚਾਹੇ ਦੋਨੇ ਪਾਸੇ ਬਹਿ ਕੇ ਚਵਾਈ ਕਰ ਲੈ, ਚਾਹੇ ਇੱਕ ਬੰਦਾ ਚੋਦੇ ਯਾਰ ਬਈ ਯਾਰ, ਚੱਲ ਦੋਨੇ ਪਾਸੇ ਬਹਿ ਕੇ ਚਵਾਈ ਇੱਕ ਮਿੰਟ 'ਚ ਨਿਬੜ ਜਾਂਦੀ ਗਾਂ ਦੀ।
ਠੀਕ ਹੈ, ਮਾਰਾ ਚੋਣ ਚੱਪਲੇ ਪਾਸਾ ਬੇਫਿਕਰ ਹੋ ਜੇ ਬੰਦਾ।
ਹਾਂ, ਚਵਾਈ ਦਾ ਵੀਰੇ ਆਪਾਂ ਯਾਰ ਚਵਾਈ ਦਾ ਲਾਂਭਾ ਨਹੀਂ ਆਊ, ਆਪਾਂ ਹਰੇਕ ਵੀਡੀਓ 'ਚ ਇਹੀ ਗੱਲ ਕਹਿੰਦੇ, ਜੇਰ ਦੀ ਆਪਣੀ ਗਾਰੰਟੀ ਆ, ਚਵਾਈ ਦੀ ਗਾਰੰਟੀ ਆ।
ਠੀਕ ਹੈ, ਚੋਣ ਚਵਾ ਦੀ ਇੱਕ ਨੰਬਰ ਆ।
ਹਾਂਜੀ, ਨੱਬੇ ਹਜ਼ਾਰ ਰੁਪਏ ਰੇਟ ਆ, ਦੋ ਹਜ਼ਾਰ ਵਿੱਚੋਂ ਛੋੜ ਕਰ ਦਾਂਗੇ, ਅਠਾਸੀ ਹਜ਼ਾਰ ਚ ਬੈਠ ਦੇ ਦੇ, ਦੰਦਾਂ ਦੀ ਸਿੱਗੀ ਆ।
ਰੇਟ ਇਹਦਾ ਨੱਬੇ ਹਜ਼ਾਰ, ਅਠਾਸੀ ਹਜ਼ਾਰ ਦੀ ਵੈਟ ਦੇ ਦਾਂ। ਸੋ ਕੋਈ ਭੂਰ ਸਾਰਲਾ ਨਹੀਂ, ਹੋਰ ਨਹੀਂ, ਦੋ ਬੰਦੇ ਬਿਠਾ ਕੇ ਚੋਂਦੀ ਹੈ ਨਾ।
ਹਾਂ, ਸਵੇਰੇ ਫੇਰ ਬਾਈ ਚਾਹੇ ਦੋ ਟਾਈਮ ਬੰਦਾ ਚੋ ਕੇ ਲੈ ਜਾ ਆਪਣੇ ਘਰੋਂ, ਚਵਾਈ ਕਰਾ ਕੇ ਦੇਵਾਂਗੇ ਆਪਾਂ।
ਠੀਕ ਹੈ, ਚੋਈ ਕਰਾ ਕੇ ਦੇਵਾਂਗੇ ਜਮਾ।
ਸਤਾਰਾਂ ਅਠਾਰਾਂ ਕਿਲੋ ਬੋਲਾ ਹੋਇਆ ਥੱਲੇ ਹੁਣ।
ਠੀਕ ਹੈ
ਅੱਜ ਤੀ ਮੰਨ ਕੇ ਚੱਲ ਕੱਲ ਸੂਈ ਆ ਸਵੇਰੇ, ਦੂਜ ਅੱਜ ਚੌਥੀ ਚਵਾਈ ਇਹਦੀ ਮੰਨ ਕੇ ਚੱਲ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ,
ਸੋ ਵੀਰੋ, ਚੌਥੀ ਇਹਦੀ ਚਵਾਈ ਹੋਈ ਜਾਂਦੀ ਹੈ ਹੁਣ, ਤੇ ਇਸ ਵਕਤ ਵੀਡੀਓ ਕਵਰ ਕਰਨ ਟਾਈਮ ਆਪਣਾ ਦੋ ਵੱਜ ਗਏ ਹਨਾ, ਦੋ ਸਵਾ ਦੋ ਦਾ ਟਾਈਮ ਇਸ ਵਕਤ ਹੈਗਾਗਾ।
ਹਾਂ, ਦੋ ਵੱਜ ਗਏ ਵੀਰੇ। ਹਾਂ, ਦੋ ਵੱਜ ਗਏ, ਚਾਹੇ ਜਿਵੇਂ ਮਰਜ਼ੀ। ਕੱਲ ਵੀ ਤੂੰ ਆਪਣੀ ਵੀਡੀਓ ਪਾ ਕੇ ਗਿਆ, ਨਾਲ ਦੀ ਨਾਲ ਆਪਣਾ ਵੀਡੀਓ ਦੀ ਮਾਲ ਦੇ ਕੇ ਆਂਦਾ।
ਠੀਕ ਹੈ, ਰੇਟ ਫਿਕਸ ਹੀ ਅਠਾਸੀ ਹਜ਼ਾਰ।
ਬਾਈ ਯਾਰ ਲੋਕ ਤਾਂ ਇਹੋ ਜਿਹੀਆਂ ਬੜਾ ਇੱਕ ਪੰਜ ਪੰਜ ਮੰਗੀ ਜਾਂਦੇ ਆ ਯਾਰ, ਆਪਾਂ ਤਾਂ ਬਸ ਵੇਚਣ ਵਾਲਾ ਕੰਮ ਹੀ ਕਰਦਾ ਵੀ ਆਈ ਤੇ ਦੋ ਤਿੰਨ ਹਜ਼ਾਰ ਰੁਪਏ ਦਿਹਾੜੀ ਬਣੀ ਤੇ ਵੇਚ ਦਈਏ, ਹਨਾ।
ਠੀਕ ਹੈ, ਠੀਕ ਹੈ। ਬਸ ਦੇਖੋ, ਬਾਲਟੀ ਮੰਨ ਕੇ ਚਲੋ ਮਿੰਟ ਡੇਢ ਮਿੰਟ 'ਚ ਬਾਲਟੀ ਰੱਖਦੀ ਆ ਮੈਨੇ।
ਹਾਂ, ਚੱਲ ਬਸ ਕਰ ਹੁਣ, ਬਾਹਲੀ ਖਾਲੀ ਨਾ ਕਰੇ।
ਬਸ ਠੀਕ ਹੈ, ਤੋਰ ਦੇ ਉਹਨੂੰ। ਸੋ ਵੀਰੋ, ਪਹਿਲੇ ਨੰਬਰ ਜਿਹੜੀ ਵਹਿੜ ਦੇਖਦੇ ਪਏ ਆਪਾਂ, ਚਵਾਈ ਵੀ ਅੱਧੀ ਕੁ ਕਰਕੇ ਦਿਖਾ ਦੀ ਕੁਛ ਇਹਦੀ ਆਪਾਂ ਦੁਪਹਿਰੇ ਤੇ
ਦੋ ਡੇਢ ਬਾਲਟੀ ਹੋਰ ਕੱਢ ਦੂ ਬਾਈ ਹਲੇ।
ਹੈਗੀ ਆ ਗੁੰਜਾਇਸ਼ ਕੱਢਣ ਦੀ ਜਮਾ
ਦੁੱਧ ਬਾਈ ਤੇਈ ਕਿਲੋ ਪਹਿਲਾਂ ਨੇ ਦਿੱਤਾ, ਐਤਕੀ ਛੱਬੀ ਸਤਾਈ ਕਿਲੋ ਦੁੱਧ ਦੇ ਦੂ ਬਾਈ ਯਾਰ।
ਪੱਚੀ ਤੋਂ ਪਾਰ, ਪੱਚੀ ਮੰਨ ਕੇ ਲੈ ਲੈ।
ਪੱਚੀ ਮੰਨ ਕੇ ਲੈ ਲੈ, ਚਾਹੇ ਇੱਥੇ ਬਹਿ ਕੇ ਫੇਰ ਧਾਰਾ ਮਾਰ ਲੱਗੇ। ਥਣ ਦੇਖ ਬਾਈ ਕਿੰਨਾ ਚੰਗਾ ਬੱਸੀ ਦਾ।
ਕੀਮਤ ਅਠਾਸੀ ਹਜ਼ਾਰ ਰੁਪਈਆ, ਸੂਈ ਸਵਾਈ ਧਾਰਾ ਵਗੈਰਾ ਓਕੇ ਜਮਾ।
ਹਾਂ, ਮੂਹਰ ਦੀ ਹੋ ਕਰੀ ਥਣ, ਥਣ ਰੋਕ ਲਾ ਮਾੜੀ, ਇੱਥੇ ਰੋਕ ਲਾ। ਦੇਖ ਬਾਈ ਯਾਰ, ਥਣ ਦਿਖਾ ਬੱਸੀ ਦਾ, ਦੇਖ।
ਠੀਕ ਹੈ, ਤੇ ਮਿਲਕ ਮੇਨ ਵਗੈਰਾ ਬਹੁਤ ਚੰਗੀ ਸੋਹਣੀ ਦਿਖਾਈ ਹੈ ਨਾ, ਤੇ ਥਣ ਹੱਥੀ ਚਵਾਈ ਹੈ ਨਾ ਮੁੱਠੀ ਵਾਲਾ।
ਹਾਂ, ਚਾਹੇ ਬਾਈ ਹੱਥੀ ਚੋਲੇ, ਚਾਹੇ ਮਸ਼ੀਨ ਤੇ ਲਾਲੇ ਬੰਦਾ, ਜਿਵੇਂ ਮਰਜ਼ੀ ਚੋਲੇ ਲੈ।
ਠੀਕ ਹੈ, ਚੋ
ਇਹੋ ਜਿਹਾ ਲੇਵਾ ਤੇ ਇਹੋ ਜਿਹੀਆਂ ਬਹਿਣਾ ਯਾਰ ਹਰੇਕ ਦੇ ਘਰੇ ਥੋੜੀ ਖਣੀਆਂ ਲੈ।
ਪੂਰਾ ਫਿਟਿੰਗ ਵਾਲਾ ਹਵਾਨਾ ਜਮਾ।
ਫੀਡਿੰਗ ਵਾਲਾ ਲੇਵਾ, ਅੱਗੇ ਪਿੱਛੇ ਦਾ ਲੇਵਾ।
ਅੱਗੇ ਦੋ ਨੰਬਰ ਦੀ ਗੱਲ ਕਰੀਏ ਆਪਾਂ,
ਇਹ ਵੀਰੇ ਦੂਜਾ ਸੂਆ, ਸੂਈ ਨੂੰ ਹੋ ਗਿਆ ਅੱਜ ਤੇਰਾਂ ਚੌਦਾਂ ਦਿਨ, ਮਗਰ ਬੱਸੀ ਇਹਦੇ ਐਚ ਐਫ ਦੀ ਜੀ।
ਮਗਰ ਇਹਦੇ ਬੱਚੀ ਐਚ ਐਫ ਦੀ, ਸੂਈ ਨੂੰ ਚੌਦਾਂ ਦਿਨ ਹੋ ਗਏ ਨੈਟ।
ਚੌਦਾਂ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਦੁੱਧ ਕਿੰਨਾ ਇਹ ਥੱਲੇ?
ਦੁੱਧ ਜਮਾ ਦੋ ਟਾਈਮ ਤਿੰਨ ਟਾਈਮ ਚੋਲੇ, ਵੀਹ ਕਿਲੋ ਜਮਾ ਠੰਡਾ ਦੁੱਧ ਆ।
ਧਾਰਾ ਤੂੰ ਰੋਕਿਆ।
ਆਪਾਂ ਧਾਰਾ ਮਾਰਾਂਗੇ ਇਹਦੀ ਵੀ।
ਸੋ ਵੀਰੋ, ਧਾਰਾ ਦੇਖ ਸਕਦੇ ਹੋ, ਧਾਰਾਂ ਦੀ ਸਾਫ ਸੁਥਰੀ ਆ, ਓਕੇ ਆ। ਤੇ ਮਗਰ ਥਣਾ ਵੀਰ ਮਾਰਦੀ ਧਾਰਾ ਜਮਾ। ਸੋ ਧਾਰਾ ਆਪਾਂ ਤੁਹਾਨੂੰ ਥੱਲੇ ਮਾਰ ਕੇ ਦਿਖਾ ਦੀਆਂ।
ਚਵਾਈ ਦੀ ਮਾੜੀ ਲੈਂਦੇ ਹੁਣੀ ਬਈ, ਆਪਾਂ ਚੋਕੀ ਲੈ ਕੇ ਆਂਦੀ ਛਾਲੇ ਪਿੰਡੋਂ ਗਾਂ ਲਈ ਆ ਇਹ।
ਠੀਕ ਹੈ, ਸੂਈ ਸਵਾਈ ਹਾਂ।
ਹਾਂ, ਸੂਈ ਸਵਾਈ ਲੈ ਕੇ ਆਂਦੀ ਆ ਪਿੰਡੋਂ।
ਬੱਚਾ ਕੀ ਇਹਦੇ ਪਿੱਛੇ?
ਬੱਸੀ ਆ ਬਾਈ ਮਗਰ ਦੇ।
ਠੀਕ ਆ, ਓਕੇ। ਬਾਹਰ ਰਹਿਣ ਦੇ, ਕਾਹਨੂੰ ਡੇਢ ਮਾਰ ਡੋਲਣਾ ਆਪਾਂ ਥੱਲੇ। ਤੇ ਇਹਦਾ ਭਾਵ ਯਾਰ ਕੀ ਰੱਖਿਆ ਆਪਾਂ?
ਇਹਦਾ ਮੁੱਲ ਜਿਹੜਾ ਕੋਈ ਮਰਜ਼ੀ ਕਹੀ ਚੱਲੀ ਯਾਰ, ਸੱਤਰ ਹਜ਼ਾਰ ਦੀ ਵੱਢ ਦੇ ਦਾਂਗੇ ਯਾਰ, ਸੱਤਰ ਦੀ ਵੱਢ ਦੇ ਦਾਂਗੇ।
ਸੱਤਰ ਹਜ਼ਾਰ ਧੋਰੀ ਬਾਹਰ ਨੂੰ। ਸੋ ਸੱਤਰ ਹਜ਼ਾਰ ਦੀ ਵੈੜ ਵੀਰ ਕਹਿੰਦੇ, ਇਹਦੇ ਕਿੰਨਾ ਦੁੱਧ ਹੋਇਆ ਇਸ ਵਕਤ?
ਦੁੱਧ ਯਾਰ ਬਾਈ ਯਾਰ ਮਾਲਕਾਂ ਦਾ ਵੀਹ ਕਿਲੋ ਕਿਹਾ, ਚੱਲ ਕਿਲੋ ਦੋ ਕਿਲੋ ਘੱਟ ਹੋਊਗਾ। ਦੋ ਟਾਈਮ ਚੋ ਕੇ ਲੈ ਕੇ ਜਾਵੇ ਆਪਣੇ, ਜਿਹਨੂੰ ਅਗਲੇ ਨੇ ਪੈਸੇ ਲਾਉਣੇ ਬਾਈ ਯਾਰ।
ਠੀਕ ਹੈ, ਸੋ ਦੇਖੋ ਲੇਵਾ ਵਗੈਰਾ ਦੇਖੋ ਸਾਫ ਸੁਥਰਾ।
ਹਾਂ, ਬਾਜਰ ਬੂਜਰ ਬਹੁਤ ਆ ਬਾਈ ਬੈੜ ਚ।
ਸੱਤਰ ਹਜ਼ਾਰ ਦੀ ਦੇ ਦਾਂਗੇ,
ਕੱਲ ਆਪਾਂ ਬਹੱਤਰ ਦੀ ਵੈੜ ਪਾਈ ਸੀ, ਦੁੱਧ ਵੀਹ ਕਿਲੋ ਨਾਲ ਦੀ ਨਾਲ ਵਿਕ ਗਈ।
ਇਹ ਆਪਾਂ ਦੇਵਾਂਗੇ ਸੱਤਰ ਦੀ।
ਹਾਂ, ਸੱਤਰ ਦੀ ਦੇ ਦਾਂਗੇ।
ਸੋ ਸੱਤਰ ਹਜ਼ਾਰ ਦੀ ਵੈੜ ਵੀਰ ਕਹਿੰਦਾ।
ਥਾਣ ਬਹੁਤ ਚੰਗਾ ਬਾਈ, ਦੁੱਧ ਵਾਲਾ ਥਾਣਾ, ਬਾਕੀ ਮੂਹਰੇ ਹੋ ਕੇ ਥਾਣ ਦਿਖਾ ਦੇ ਯਾਰ।
ਸੋ ਥਣ ਦੇਖੋ ਗੁੱਲੇ ਵਾਲਾ ਸੋਹਣਾ ਕੱਢਿਆ, ਵਧੀਆ ਪਸਮਾ ਵਗੈਰਾ ਓਕੇ ਆ।
ਹਾਂ, ਬੱਸੀ ਆ ਬਈ, ਆ ਬੈਠੀ ਆ।
ਤੇ ਬੱਚਾ ਇਹਦੇ ਪਿੱਛੇ ਬੱਚੀ ਆ ਨਾ। ਠੀਕ ਹੈ, ਤੇ ਜਿਹੜੀ ਤੀਜੇ ਨੰਬਰ ਦੇਖੀ ਜਾਂਦੇ ਆਪਾਂ,
ਇਹ ਬਈ ਛੇ ਦੰਦ ਦਾ ਦੂਜਾ ਸੂਆ।
ਇਹਨੂੰ ਕਿਆ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ, ਇਹਦੇ ਮਗਰ ਬੱਸੀ, ਇਹਨੂੰ ਸੂਈ ਨੂੰ ਹੋ ਗਿਆ ਤੇ ਬਾਰਾਂ ਤੇਰਾਂ ਦਿਨ।
ਬਾਰਾਂ ਤੇਰਾਂ ਦਿਨ। ਜੇਰ ਜਰੋ ਰੋਕਿਆ,
ਜੇਰ ਦੀ ਗਾਰੰਟੀ, ਦੁੱਧ ਵੀ ਹੁਣ ਵੀ ਕੰਡੇ ਵਾਲਾ ਵੀਹ ਤੋਂ ਬਾਹਰ ਆ, ਬਾਈ ਤੇਈ ਕਿਲੋ ਦੁੱਧ ਤਿਆਰ ਆ,
ਵੀਹ ਤੋਂ ਬਾਹਰ ਹੈਗਾ।
ਵੀਹ ਤੋਂ ਬਾਹਰ ਦੁੱਧ ਤਿਆਰ ਆ।
ਇਹਦਾ ਭਾਅ ਕੀ ਰਹੂਗਾ?
ਇਹਦਾ ਮੁੱਲ ਇੱਕ ਲੱਖ ਪੰਜ ਹਜ਼ਾਰ ਰੁਪਏ ਬਾਈ, ਫੁੱਲ ਸਾਈਜ਼ ਆ।
ਗੁੰਜਾਇਸ਼ ਹੋ ਜੂਗੀ।
ਗੁੰਜਾਇਸ਼ ਤਾਂ ਮਾਣ ਤਾਣ ਦਾ ਕਰਾਂਗੇ ਆਪਾਂ, ਧਾਰਾਂ ਇਹਦੇ ਵੀ ਮਾਰਾਂਗੇ।
ਮਾਰ ਦੇ ਧਾਰਾਂ ਇਹਦੀ।
ਛੱਡੋ ਬੱਚਾ।
ਸੋ ਵੀਰੋ, ਧਾਰਾ ਦੇਖ ਸਕਦੇ ਨੇ, ਕਿਆ ਬਾਤਾਂ, ਮੋਟਾ ਮੋਟਾ ਚੋਣਾ ਸਾਫ ਸੁਥਰਾ। ਤੇ ਵੀਰ ਮਗਰੇ ਥਾਂ 'ਚ ਮਾਰ ਕੇ ਦਿਖਾ ਦੀ ਧਾਰਾ ਚਾਰ। ਤੇ ਬਾਕੀ ਲੇਵਾ ਫਿੱਟ ਫਾਟਾ ਜਮਾ ਹਨਾ।
ਲੇਵਾ ਫਿੱਟ ਸਾਡਾ ਬਾਈ, ਦੁੱਧ ਵੀਹ ਤੋਂ ਬਾਹਰ ਦੁੱਧ ਜਿੰਨਾ ਮਰਜ਼ੀ ਦੋ ਟਾਈਮ ਬੰਦਾ ਤੇ ਚੋਲੇ ਵੇ। ਤੇ ਮਗਰ ਇੱਧਰ ਆ ਕੇ ਬੱਸੀ ਦਿਖਾ ਦੇ ਮਾੜੀ ਜੀ।
ਠੀਕ ਹੈ, ਸੋ ਬੱਚ
ਰਮਾਡਾ ਸੀਮਨ ਦੀ, ਪਤਾ ਨਹੀਂ ਕਿਹੜੇ ਸੀਮਨ ਦੀ ਬੱਸੀ ਇਹਦੇ ਮਗਰ।
ਤੇ ਚੋਣ ਚਵਾ ਦੀ ਇੱਕ ਨੰਬਰ ਆ ਜਾਵਾ ਹਨਾ।
ਚੋਣ ਚਵਾ ਦੀ ਇੱਕ ਨੰਬਰ ਆ, ਚਾਹੇ ਦੋਨੇ ਪਾਸੇ ਬਹਿ ਕੇ ਚੋਲੇ, ਚਾਹੇ ਇੱਕ ਪਾਸੇ ਬਹਿ ਕੇ ਚੋਲੇ ਬੰਦਾ।
ਧਾਰਾਂ ਆਪਾਂ ਤਿੰਨਾਂ ਦੀਆਂ ਮਾਰ ਕੇ ਦਿਖਾਤੀਆਂ।
ਹਾਂ, ਤੇ ਰਮਾਡਾ ਸੀਮੈਂਟ ਦੀ ਪਤਾ ਨਹੀਂ ਕਿਹੜੇ ਦੀ ਬੱਸੀ ਕਹਿੰਦੇ ਨੇ ਉਹ, ਤੇ ਆਪਾਂ ਤੁਹਾਨੂੰ ਪੁੱਛ ਕੇ ਦੱਸ ਦਾਂਗੇ।
ਠੀਕ ਹੈ,
ਫੁੱਲ ਸਾਈਜ਼ ਆ, ਤੇ ਆਪਾਂ ਤੋੜ ਤਾਰ ਕੇ ਦਿਖਾਉਂਦੇ ਬਸ।
ਬਸ ਠੀਕ ਆ, ਓਕੇ। ਧਾਰਾਂ ਦਾ ਪਤਾ ਲੱਗ ਗਿਆ।
ਧਾਰਾਂ ਦਿਖਾ ਦੇ, ਕੋਈ ਚੱਕਰ ਨਹੀਂ, ਕਿਹੜਾ ਮੁੱਕਦੀ ਆ।
ਸੋ ਧਾਰਾਂ ਚਾਰ ਥਾਂ ਚ ਆਪਾਂ ਮਾਰ ਕੇ ਦਿਖਾਤੀਆਂ ਹਨਾ, ਖੋਲ ਦਿੰਦੇ ਹਨਾ ਬਸ।
ਹਾਂ, ਬਸ ਛੱਡ ਦੇ, ਖੋਲ ਲੈਣਾ, ਖੋਲੀ ਲੈਣਾ।
ਸੋ ਵੀਰੇ ਤੀਜੇ ਨੰਬਰ ਬਹਿੜਾ ਪਈ ਜੇ ਧਾਰਾਂ ਮਾਰ ਕੇ। ਸੂਆ ਕਿਹੜਾ ਸੂਈ ਪਿੱਛੇ?
ਦੂਜਾ ਸੂਆ, ਛੇ ਦੰਦ ਆ ਬਾਈ, ਫੁੱਲ ਵੱਡੀ।
ਦੂਜਾ ਸੂਆ, ਪਿੱਛੇ ਇਹਦੇ ਬੱਚੀ ਆ।
ਹਾਂ, ਫੁੱਲ ਵੱਡੀ ਰਮਾਡਾ ਸੀਮੈਂਟ ਦੀ ਮਗਰ ਬੱਸੀ ਆ ਦੇ।
ਠੀਕ ਹੈ, ਸਾਈਜ਼ ਵਗੈਰਾ ਓਕੇ ਆ।
ਹਾਂ, ਫੁੱਲ ਵੱਡੀ ਆ ਬਾਈ ਯਾਰ।
ਪੱਚੀ ਕਿਲੋ ਤਾਂ ਮੰਨ ਕੇ ਲੈ ਲੇ ਬੰਦਾ।
ਯਾਰ ਦੁੱਧ ਤੀਹ ਕਿਲੋ ਦਿੱਤਾ ਬਾਈ ਯਾਰ, ਅਠਾਈ ਉਨੱਤੀ ਕਿਲੋ ਪਹਿਲਾਂ ਨੇ।
ਠੀਕ ਹੈ,
ਫੁੱਲ ਵੱਡੀ ਆ, ਲੇਵਾ ਰੱਖਦੀ ਆ, ਮੰਨ ਕੇ ਚੱਲ ਫਿਕਸ ਆਰਡਰ ਆ।
ਇਹਦਾ ਭਾਅ ਕੀ ਰਹੂਗਾ?
ਇਹਦਾ ਇੱਕ ਪੰਜ ਦੀ ਬੱਸੀ ਦੇ ਦਾਂਗਾ, ਫੁੱਲ ਵੱਡੀ ਆ।
ਛੋਟ ਚੱਪਾ ਹੋ ਜਾਊਗਾ।
ਬਸ ਮਾਣ ਤਾਨ ਕਰਾਂਗੇ, ਮਗਰ ਬੱਸੀ ਬਹੁਤ ਚੰਗੇ ਸੀਮੈਂਟ ਦੀ ਆ ਬਾਈ ਯਾਰ।
ਨੰਬਰ ਬੋਲ ਜੀ ਦੁਬਾਰੇ ਆਪਣਾ।
ਨੰਬਰ ਨੜਿੰਨਵੇਂ ਛੇ ਸੌ ਪਚਾਸੀ ਤੀਹ ਦੋ ਸੌ ਤਰਵੰਜਾ।
ਸੋ ਵੀਰੋ ਤਿੰਨ ਵਹਿੜਾਂ ਆਪਾਂ ਸੂਈਆਂ ਸਵਾਈਆਂ ਧਾਰਾਂ ਮਾਰ ਕੇ ਦਿਖਾਤੀਆਂ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।